ਅਨੋਖਾ ਸਕੂਲ ਹੈ ਜਿੱਥੇ ਕਿ ਫ੍ਰੀ ਆਫ ਕਾਸਟ ਜਿਹੜੀ ਹੈ ਗੁਰਬਾਣੀ ਨਾਲ ਜੋੜਿਆ ਜਾਂਦਾ ਹੈ।
ਜਿਹਦੇ 'ਚ ਕੋਈ ਵੀ ਬੱਚਾ ਕਿਸੇ ਵੀ ਕਾਸਟ ਦਾ, ਕਿਸੇ ਧਰਮ ਦਾ ਆਪਣਾ ਜਿਹੜਾ ਆਣ ਕੇ ਪੜ੍ਹ ਕੇ ਔਰ ਕੀਰਤਨ ਸਿੱਖ ਕੇ ਫਾਇਦਾ ਉਠਾ ਸਕਦਾ।
ਪਰਿਵਾਰ ਦੀ ਪੂਰੀ ਸਪੋਰਟ ਹੈ ਜੀ। ਉਹ ਆਂਹਦੇ ਆ ਕਿ ਗੁਰੂ ਦੇ ਨਾਲ ਜੁੜੋ, ਗੁਰੂ ਦੇ ਲੜ ਲੱਗੋ ਅਤੇ ਕੁਝ ਕਰਕੇ ਵਿਖਾਓ।
ਸੋ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਐਸੇ ਪਿੰਡ ਦੇ ਵਿੱਚ ਲੈ ਕੇ ਆਏ ਆ, ਇੱਕ ਸਕੂਲ ਹੈ, ਸਕੂਲ ਦੇ ਵਿੱਚ ਕਲਾਸਿਸ ਲੱਗਦੀਆਂ, ਤੁਸੀਂ ਦੇਖੀਆਂ ਹੋਣਗੀਆਂ ਸਾਰੀਆਂ ਪੜ੍ਹਾਈ ਦੀਆਂ, ਵਿੱਦਿਆ ਦੀਆਂ, ਪਰ ਅਨੋਖਾ ਸਕੂਲ ਹੈ ਜਿੱਥੇ ਕਿ ਫ੍ਰੀ ਆਫ ਕਾਸਟ ਜਿਹੜੀ ਹੈ ਗੁਰਬਾਣੀ ਨਾਲ ਜੋੜਿਆ ਜਾਂਦਾ ਹੈ। ਇਹੋ ਜਿਹੀਆਂ ਕਲਾਸਾਂ ਲੱਗਦੀਆਂ ਨੇ ਕਿ ਹਰ ਇੱਕ ਧਰਮ ਦਾ ਜਿਹੜਾ ਬੱਚਾ ਹੈ ਇੱਥੇ ਆਣ ਕੇ ਉਹ ਕਲਾਸਿਸ ਲੈ ਸਕਦਾ ਤੇ ਫ੍ਰੀ ਆਫ ਕਾਸਟ। ਸੋ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਕਿਹਨਾਂ ਦਾ ਉਪਰਾਲਾ ਹੈ, ਕਿੱਦਾਂ ਹੈ ਜਿਹੜੇ ਕਲਾਸਿਸ ਲੱਗਦੀਆਂ ਤੇ ਕਿੱਦਾਂ ਦੇ ਬੱਚੇ ਇੱਥੇ ਪਹੁੰਚਦੇ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਜਰਨੈਲ ਸਿੰਘ ਕਾਹਲੋਂ ਹੈ ਜੀ, ਮੈਂ ਇਸ ਸਕੂਲ ਦਾ ਪ੍ਰਿੰਸੀਪਲ ਹਾਂ ਜੀ।
ਜਰਨੈਲ ਜੀ, ਅਲੱਗ ਤਰ੍ਹਾਂ ਦੀਆਂ ਕਲਾਸਿਸ ਲੱਗਦੀਆਂ ਹੈ, ਗੁਰਬਾਣੀ ਨਾਲ ਜੋੜਿਆ ਜਾਂਦਾ ਹੈ ਬੱਚਿਆਂ ਨੂੰ, ਹਰ ਇੱਕ ਧਰਮ ਦਾ ਜਿਹੜਾ ਬੱਚਾ ਹੈ ਉਹ ਵੀ ਇੱਥੇ ਆਉਂਦਾ ਹੈ। ਕਿੱਦਾਂ ਫਿਰ ਮੈਨੇਜ ਕਰਦੇ ਹੋ ਕਿ ਸਵੇਰ ਤੋਂ ਲੈ ਕੇ ਸਕੂਲ ਜਿਹੜਾ ਲੱਗਦਾ ਹੈ ਤੇ ਇਹ ਕਲਾਸਿਸ ਕਦੋਂ ਲੱਗਦੀ ਹੈ ਫਿਰ?
ਇਹ ਜਿਹੜੀਆਂ ਕਲਾਸਾਂ ਨੇ ਜੀ, ਇਹ 4 ਵਜੇ ਤੋਂ ਲੈ ਕੇ 6 ਵਜੇ ਤੱਕ ਲੱਗਦੀਆਂ ਨੇ। ਖਾਲਸਾ ਏਡ ਵੱਲੋਂ ਜਿਹੜੀ ਹੈ ਸਾਰੀ ਸਹਾਇਤਾ ਕੀਤੀ ਜਾਂਦੀ ਹੈ, ਕਿਉਂਕਿ ਸਾਡੇ ਸਕੂਲ ਵਿੱਚ ਵਧੀਆ ਲਾਇਬ੍ਰੇਰੀ ਵੀ ਹੈ ਜਿਹਦੇ 'ਚ ਸਾਰੀਆਂ ਧਾਰਮਿਕ ਪ੍ਰੀਖਿਆਵਾਂ ਪੁਸਤਕਾਂ ਉਪਲਬਧ ਨੇ, ਬੱਚੇ ਪੁਸਤਕਾਂ ਵੀ ਪੜ੍ਹ ਸਕਦੇ ਨੇ। ਉਸ ਤੋਂ ਇਲਾਵਾ ਜਿਹੜੇ ਕੀਰਤਨ ਨੇ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹ ਸਾਨੂੰ ਇੱਥੇ ਬੱਚਿਆਂ ਨੂੰ ਆਣ ਕੇ ਜਿਹੜੇ ਕੀਰਤਨ ਸਿਖਾਉਂਦੇ ਨੇ। ਉਹ ਮਤਲਬ ਕਿ ਹਰ ਰੋਜ਼ ਜਿਹੜੀ ਇਹ ਕਲਾਸ ਜਿਹੜੀ ਹੈ ਇਹ ਲੱਗਦੀ ਹੈ, ਟਿਊਸ਼ਨ ਵੀ ਲੱਗਦੀ ਹੈ ਤੇ ਕੀਰਤਨ ਦੀ ਕਲਾਸ ਵੀ ਹੁੰਦੀ ਹੈ, ਜਿਹਦੇ 'ਚ ਕੋਈ ਵੀ ਬੱਚਾ ਕਿਸੇ ਵੀ ਕਾਸਟ ਦਾ, ਕਿਸੇ ਧਰਮ ਦਾ ਆਪਣਾ ਜਿਹੜਾ ਆਣ ਕੇ ਪੜ੍ਹ ਕੇ ਔਰ ਕੀਰਤਨ ਸਿੱਖ ਕੇ ਫਾਇਦਾ ਉਠਾ ਸਕਦਾ ਹੈ।
ਸੋ ਇਹ ਫਿਰ ਕਿੱਦਾਂ ਮੈਨੇਜ ਕਰਦੇ ਹੋ? ਸਕੂਲ ਜਿਹੜਾ ਸਵੇਰੇ ਲੱਗਦਾ ਹੈ ਉਹ ਕਿੰਨੇ ਵਜੇ ਤੱਕ ਲੱਗਦਾ ਤੇ ਇਹ ਜਿਹੜੀ ਸਪੈਸ਼ਲ ਕਲਾਸਿਸ ਲੱਗਦੀ ਹੈ ਗੁਰੂ ਨਾਲ ਜੋੜਨ ਵਾਸਤੇ, ਗੁਰਬਾਣੀ ਸਿਖਾਉਣ ਵਾਸਤੇ, ਇਹ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਲਾਸ ਲੱਗਦੀ?
ਸਕੂਲ ਦਾ ਸਮਾਂ ਜਿਹੜਾ ਜੀ ਸਵੇਰੇ 8 ਵਜੇ ਤੋਂ ਲੈ ਕੇ 1:30 ਵਜੇ ਤੱਕ ਹੁੰਦਾ, ਪਰ ਜਿਹੜੀ ਇਹ ਕਲਾਸ ਇਹ 4 ਵਜੇ ਤੋਂ 6 ਵਜੇ ਤੱਕ ਲੱਗਦੀ ਹੈ। ਲਾਗੇ ਦੇ ਪਿੰਡਾਂ ਦੇ ਸਕੂਲ ਦੇ ਕਿਸੇ ਵੀ ਸਕੂਲ ਦੇ ਬੱਚੇ ਜਿਹੜੇ ਨੇ ਇੱਥੇ ਆਣ ਕੇ ਟਿਊਸ਼ਨ ਵੀ ਪੜ੍ਹ ਸਕਦੇ ਨੇ ਤੇ ਕੀਰਤਨ ਵੀ ਸਿੱਖ ਸਕਦੇ ਨੇ। ਕਿਸੇ ਬੱਚੇ ਕੋਲੋਂ ਕੋਈ ਭੇਟਾ, ਕੋਈ ਫੀਸ ਨਹੀਂ ਲਈ ਜਾਂਦੀ।
ਸੋ ਪ੍ਰਿੰਸੀਪਲ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਕਿਹਾ ਜੀ ਫ੍ਰੀ ਆਫ ਕਾਸਟ ਜਿਹੜੀਆਂ ਕਲਾਸ ਲੱਗਦੀ ਹੈ, ਸ਼ਾਮ ਨੂੰ ਕਲਾਸ ਲੱਗਦੀ ਹੈ ਤੇ ਗੁਰਬਾਣੀ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ ਹੈ। ਕਿਸੇ ਵੀ ਧਰਮ ਦਾ ਬੱਚਾ ਹੋਵੇ, ਛੋਟੀ ਉਮਰ ਦਾ ਹੋਵੇ ਜਾਂ ਭਾਵੇਂ ਵੱਡੇ ਉਮਰ ਦਾ ਹੋਵੇ, ਕਲਾਸਾਂ ਜਿਹੜੀਆਂ ਨੇ ਉਹ ਸ਼ਾਮ ਨੂੰ ਹੀ ਕਲਾਸ ਲੱਗਦੀ ਏ। ਆਪਾਂ ਜਿਹੜੇ ਇੱਥੋਂ ਦੇ ਜਿਹੜੇ ਗੁਰਬਾਣੀ ਨਾਲ ਜੋੜਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਮਨਜੀਤ ਸਿੰਘ ਜੀ, ਕਿੱਦਾਂ ਫਿਰ ਇਹ ਜਿਹੜਾ ਸਾਰਾ ਤੁਸੀਂ ਬੱਚਿਆਂ ਨੂੰ ਸਿਖਾਉਂਦੇ ਹੋ, ਕਿਤੇ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਛੋਟੇ ਬੱਚੇ ਵੀ ਹੁੰਦੇ ਨੇ, ਵੱਡੇ ਬੱਚੇ ਹੁੰਦੇ ਨੇ, ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਤੱਕ ਬੱਚੇ ਆਉਂਦੇ ਨੇ ਤੁਹਾਡੇ?
ਇੱਥੇ ਜੀ ਬੱਚੇ ਪੰਜਵੀਂ ਕਲਾਸ ਤੋਂ ਲੈ ਕੇ ਪਲੱਸ 2 ਤੱਕ ਆਉਂਦੇ ਆ। ਉਮਰ ਦਾ ਕੋਈ ਨਹੀਂ ਹੈਗਾ ਜੀ, ਜਿਹੜਾ ਮਰਜ਼ੀ ਬੱਚਾ ਆ ਕੇ ਸਿੱਖ ਸਕਦਾ ਵਾ। ਕੋਈ ਪ੍ਰੋਬਲਮ ਨਹੀਂ ਆਉਂਦੀ। ਬੜੇ ਪਿਆਰ ਨਾਲ ਬੱਚੇ ਸਿੱਖਦੇ ਆ ਤੇ ਅਸੀਂ ਸਿਖਾਉਂਦੇ ਆ ਤੇ ਬੜੀ ਕਿਰਪਾ ਵਾ। ਖਾਲਸਾ ਏਡ ਵੱਲੋਂ ਬੜਾ ਵਧੀਆ ਉਪਰਾਲਾ ਚਲਾ ਰਹੇ ਆ। ਸਗੋਂ ਜਿੰਨੀਆਂ ਵੀ ਸੰਸਥਾਵਾਂ, ਸਾਰਿਆਂ ਨੂੰ ਇਹ ਉਪਰਾਲੇ ਕਰਨੇ ਚਾਹੀਦੇ ਆ। ਬਹੁਤ ਵਧੀਆ ਉਪਰਾਲਾ ਜੀ।
ਸੋ ਇਹਦੇ ਵਿੱਚ ਫਿਰ ਤੁਸੀਂ ਜਿਹੜੀ ਕਲਾਸਿਸ ਲਾਉਂਦੇ ਹੋ, ਕੀ ਕੀ ਸਿਖਾਉਂਦੇ ਬੱਚਿਆਂ ਨੂੰ?
ਇੱਥੇ ਜੀ ਹਾਰਮੋਨੀਆ, ਤਬਲਾ ਤੇ ਗੁਰਬਾਣੀ ਦੇ ਸੰਥਿਆ ਦਿੱਤੀ ਜਾਂਦੀ ਆ ਤੇ ਹੋਰ ਵੀ ਵਾਹਿਗੁਰੂ ਦਾ ਜਾਪ ਕਰਾਇਆ ਜਾਂਦਾ, ਬੱਚਿਆਂ ਨੂੰ ਬਾਣੀ ਨਾਲ ਜੋੜਿਆ ਜਾਂਦਾ ਜੀ।
ਇਹ ਫਿਰ ਸਾਰਾ ਜਿਹੜਾ ਮੈਨੇਜ ਕਰਦੇ ਆ, ਜਿਹੜਾ ਖਰਚਾ ਹੁੰਦਾ ਫਿਰ ਕਿੱਦਾਂ, ਸਕੂਲ ਵੱਲੋਂ ਹੁੰਦਾ ਕਿ ਜਾਂ ਕਿੱਦਾਂ ਹੈ?
ਹਾਂਜੀ, ਇਹ ਜੀ ਆਪਾਂ ਬੱਚਿਆਂ ਕੋਲ ਕੋਈ ਪੈਸਾ ਨਹੀਂ ਲਈਦਾ, ਫ੍ਰੀ ਸੰਗੀਤ ਸਿਖਾਈਦਾ ਵਾ ਤੇ ਮੇਰੀ ਜਿਹੜੀ ਸੈਲਰੀ ਉਹ ਖਾਲਸਾ ਏਡ ਵੱਲੋਂ ਆਉਂਦੀ ਆ। ਬਹੁਤ ਵਧੀਆ ਉਪਰਾਲਾ ਜੀ।
ਸੋ ਹੋਰ ਵੀ ਇੱਥੇ ਬੱਚੇ ਨੇ ਜਿਹੜੇ ਸਿੱਖਿਆ ਲੈਣ ਪਹੁੰਚਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਹਰਜੋਤ ਸਿੰਘ।
ਹਰਜੋਤ ਜੀ, ਫਿਰ ਤੁਸੀਂ ਵੀ ਗੁਰਬਾਣੀ ਸਿੱਖਣ ਆਉਂਦੇ ਹੋ, ਕਿੱਦਾਂ ਫਿਰ ਲੱਗਦਾ? ਤੁਸੀਂ ਘਰੋਂ ਟਾਈਮ ਕੱਢ ਕੇ ਆਉਂਦੇ ਹੋ, ਕਲਾਸਾਂ ਲੱਗਦੀਆਂ ਨੇ, ਤਾਂ ਪਰਿਵਾਰ ਦੀ ਕਿੰਨੀ ਕੁ ਸਪੋਰਟ ਆ ਤੁਹਾਡੇ ਨਾਲ?
ਪਰਿਵਾਰ ਦੀ ਪੂਰੀ ਸਪੋਰਟ ਹੈ ਜੀ। ਉਹ ਆਂਦੇ ਆ ਕਿ ਗੁਰੂ ਦੇ ਨਾਲ ਜੁੜੋ, ਗੁਰੂ ਦੇ ਲੜ ਲੱਗੋ ਅਤੇ ਕੁਝ ਕਰਕੇ ਵਿਖਾਓ।
ਸੋ ਵਧੀਆ ਲੱਗਦਾ। ਫਿਰ ਸ਼ਾਮ ਨੂੰ ਕਲਾਸ ਲੱਗਦੀ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਕਲਾਸ ਲੱਗਦੀ?
ਇੱਥੇ ਜੀ ਸੋਮਵਾਰ ਅਤੇ ਸ਼ੁੱਕਰਵਾਰ 4 ਵਜੇ ਤੋਂ ਲੈ ਕੇ 6 ਵਜੇ ਤੱਕ ਕਲਾਸ ਲੱਗਦੀ ਹੈ ਅਤੇ ਕੋਈ ਵੀ ਬੱਚਾ ਆ ਸਕਦਾ ਹੈ। ਪੰਜਵੀਂ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚਿਆਂ ਨੂੰ ਇੱਥੇ ਸਿਖਾਇਆ ਜਾਂਦਾ ਹੈ ਅਤੇ ਹਰ ਰੋਜ਼ ਬੱਚੇ ਆ ਸਕਦੇ ਨੇ।
ਸੋ ਹੋਰ ਵੀ ਇੱਥੇ ਜਿਹੜੇ ਨੇ ਬੱਚੇ ਨੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਨੋਖਾ ਸਕੂਲ ਹੈ ਕਿ ਜਿੱਥੇ ਗੁਰਬਾਣੀ ਦੀ ਕਲਾਸ ਲੱਗਦੀ ਹੈ ਤੇ ਗੁਰਬਾਣੀ ਸਿਖਾਈ ਜਾਂਦੀ ਹੈ ਤੇ ਗੁਰੂ ਨਾਲ ਜੋੜਿਆ ਜਾਂਦਾ ਹੈ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਕੌਰ ਹੈ, ਮੈਂ ਪਲੱਸ 1 ਕਲਾਸ ਵਿੱਚ ਪੜ੍ਹਦੀ ਹਾਂ।
ਫਿਰ ਮਨਜੀਤ ਜੀ, ਤੁਸੀਂ ਵੀ ਫਿਰ ਇੱਥੇ ਕਲਾਸ ਲਾਉਣ ਆਉਂਦੇ ਹੋ, ਇਹ ਕੀ ਸਿੱਖਦੇ ਹੋ, ਉਹ ਸਾਡੇ ਦਰਸ਼ਕਾਂ ਨੂੰ ਦੱਸੋ।
ਆਪਾਂ ਇੱਥੇ ਸਿਰਫ ਸੋਮਵਾਰ ਅਤੇ ਸ਼ੁੱਕਰਵਾਰ ਕਲਾਸ ਲਵਾਉਣ ਆਉਂਦੇ ਹੁੰਦੇ ਹਾਂ ਆਪਾਂ, ਕਿਉਂਕਿ ਹਾਰਮੋਨੀਅਮ ਦੀ ਕਲਾਸ ਲਾਈ। ਵੈਸੇ ਆਪਾਂ ਪਲੱਸ 1 'ਚ ਕਮਰਸ ਰੱਖੀ, ਇਸ ਕਰਕੇ ਸਿਲੇਬਸ ਔਖਾ ਹੁੰਦਾ, ਇਸ ਕਰਕੇ ਆਪਾਂ ਸੋਮਵਾਰ ਅਤੇ ਸ਼ੁੱਕਰਵਾਰ ਹਾਰਮੋਨੀਅਮ ਦੀ ਕਲਾਸ ਲਵਾਉਣ ਆਉਂਦੇ।
ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ ਸਿੱਖਣ ਵੇਲੇ?
ਨਹੀਂ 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 ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਬਾਬਾ ਜੀ ਬਹੁਤ ਵਧੀਆ ਸਿਖਾਉਂਦੇ ਨੇ। ਸਾਨੂੰ ਫੁੱਲ ਸਪੋਰਟ ਹੁੰਦੀ ਘਰਦਿਆਂ ਦੀ ਵੀ, ਜਿੱਦਾਂ ਵੀ ਘਰ ਦੇ ਬਹੁਤ ਮਦਦ ਕਰਦੇ ਆ, ਉਹਨਾਂ ਨੇ ਸਾਨੂੰ ਭੇਜ ਦੇਣਾ ਹੈ, ਫਿਰ ਆਪਾਂ 6 ਵਜੇ ਵਾਪਸ ਚਲ ਜਾਂਦੇ ਹੁੰਦੇ ਹਾਂ।
ਕਿੰਨੀ ਦੇਰ ਤੋਂ ਇਹ ਜਿਹੜਾ ਸਕੂਲ ਚੱਲ ਰਿਹਾ ਹੈ, ਕਲਾਸਿਸ ਲੱਗ ਰਹੀਆਂ?
ਇਹ 2016 ਤੋਂ ਇਹ ਟਿਊਸ਼ਨ ਇੱਥੇ ਆਏ ਸੈਂਟਰ ਖਾਲਸਾ ਏਡ ਦਾ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਕਿ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ, ਸਪੈਸ਼ਲ ਕਲਾਸ ਲੱਗਦੀ ਹੈ ਸਕੂਲ ਦੇ ਵਿੱਚ। ਐਦਾਂ ਦੇ ਸਕੂਲ ਦੇ ਵਿੱਚ ਲੈ ਕੇ ਆਏ ਹਾਂ ਕਿ ਜਿੱਥੇ ਸ਼ਾਮੀ 4 ਵਜੇ ਤੋਂ ਲੈ ਕੇ ਤੇ 6 ਵਜੇ ਤੱਕ ਕਲਾਸ ਲੱਗਦੀ ਏ ਤੇ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ। ਕੋਈ ਵੀ ਧਰਮ ਦਾ ਬੱਚਾ ਹੋਵੇ, ਉਹਨਾਂ ਨੂੰ ਜਿਹੜੀ ਇੱਥੇ ਗੁਰਬਾਣੀ ਜਿਹੜੀ ਹੈ ਸਿਖਾਈ ਜਾਂਦੀ ਹੈ, ਤਬਲਾ ਵੀ ਤੇ ਹਾਰਮੋਨੀਅਮ ਵੀ ਜਿਹੜਾ ਫ੍ਰੀ ਆਫ ਕੋਸਟ ਸਿਖਾਇਆ ਜਾਂਦਾ ਹੈ। ਬੜੀ ਵੱਡੀ ਗੱਲ ਆ, ਮਾਣ ਵਾਲੀ ਗੱਲ ਹੁੰਦੀ ਹੈ ਕਿ ਗੁਰੂ ਦੇ ਨਾਲ ਜੋੜਨਾ ਕਿਸੇ ਕਿਸੇ ਦਾ ਕੰਮ ਹੁੰਦਾ ਹੈ ਤੇ ਇਹ ਅਨੋਖੇ ਸਕੂਲ ਦੇ ਵਿੱਚ ਲੈ ਕੇ ਆਏ ਆ ਕਿ ਜਿੱਥੇ ਕਿ ਗੁਰਬਾਣੀ ਦੇ ਨਾਲ ਤੇ ਗੁਰੂ ਦੇ ਨਾਲ ਜੋੜਿਆ ਜਾਂਦਾ ਹੈ ਤੇ free of cost. So camera person Pawan Agarwal ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।